ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਸੈਵਨ ਡੇ ਨਿਊਜ਼। ਦੇਸ਼ ਅੰਦਰ ਆਮ ਚੋਣਾਂ ਹੋਣ ਜਾ ਰਹੀਆਂ ਨੇ। ਸੂਬੇ ਅੰਦਰ ਮੁੱਖ ਵਿਰੋਧੀ ਧਿਰ ਕਾਂਗਰਸ ਦੀ ਕਿਹੋ ਜਿਹੀ ਪੋਜੀਸ਼ਨ ਰਹੇਗੀ, ਕੀ ਹਾਲਾਤ ਨੇ ਕਾਂਗਰਸ ਦੇ? ਸੰਗਰੂਰ ਲੋਕ ਸਭਾ ਸੀਟ ਦੇ ਲਈ ਕਈ ਦਾਅਵੇਦਾਰੀਆਂ ਕਾਂਗਰਸ ਵੱਲੋਂ ਜਤਾਈਆਂ ਜਾ ਰਹੀਆਂ ਨੇ ਤੇ ਅੱਜ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਕਾਂਗਰਸ ਕਮੇਟੀ ਬਰਨਾਲਾ ਦੇ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ। ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ।
Thank you ਜੀ।
ਢਿੱਲੋਂ ਸਾਹਿਬ, ਕੀ ਲੱਗਦਾ ਕਾਂਗਰਸ ਦੀ ਕੀ ਪੋਜੀਸ਼ਨ ਹੈ?
ਕਾਂਗਰਸ ਦੀ ਪੋਜੀਸ਼ਨ ਵਿਨਿੰਗ ਪੋਜੀਸ਼ਨ ਦੇ ਵਿੱਚ ਹੈ ਜੀ ਕਾਂਗਰਸ। ਜਦੋਂ ਆ ਗਏ ਮੈਦਾਨ 'ਚ ਖਿਡਾਰੀ ਸਾਰੇ, ਤੁਹਾਨੂੰ ਆਪਣੇ ਆਪ ਹੀ ਕਾਂਗਰਸ ਦਾ ਮਾਹੌਲ ਪਤਾ ਲੱਗੂਗਾ ਵੀ ਕੀ ਹੈ।
ਜੀ,
ਤੁਸੀਂ ਦੇਖਦੇ ਵੀ ਹੋ, ਸਾਡੇ ਜ਼ਿਲ੍ਹੇ ਦੇ ਵਿੱਚ ਤਾਂ ਬਹੁਤ ਅੱਛਾ ਰਿਸਪੌਂਸ ਹੈ। ਜਿੱਥੇ ਵੀ ਜਾਈਦਾ, ਸਾਰੇ ਸਾਡੇ ਜਿਹੜੇ ਵਰਕਰ ਆ ਪੂਰੇ ਹੌਸਲੇ ਦੇ ਵਿੱਚ ਨੇ।
ਤੁਸੀਂ ਗੱਲ ਚਲੋ ਜ਼ਿਲ੍ਹੇ ਦੀ ਕਰਦੇ ਹਾਂ, ਜ਼ਿਲ੍ਹੇ ਦੇ ਵਿੱਚ ਭਦੌੜ ਦੀ ਗੱਲ ਕਰ ਲਈਏ, ਮਹਿਲ ਕਲਾਂ ਦੀ ਗੱਲ ਕਰ ਲਈਏ, ਭਦੌੜ ਮਹਿਲ ਕਲਾਂ ਦੇ ਵਿੱਚ ਤਾਂ ਕਾਂਗਰਸ ਦਾ ਹਲਕਾ ਇੰਚਾਰਜ ਹੀ ਨਹੀਂ। ਰਹੀ ਗੱਲ ਬਰਨਾਲੇ ਦੀ, ਬਰਨਾਲੇ ਤੋਂ ਵੀ ਕਹਿੰਦੇ ਵੀ ਚੰਡੀਗੜ੍ਹ ਤੋਂ ਹਲਕਾ ਇੰਚਾਰਜ ਆਉਂਦਾ।
ਨਹੀਂ, ਉਹ ਤੁਹਾਡੀ ਗੱਲ ਠੀਕ ਹੈ, ਹਲਕਾ ਇੰਚਾਰਜ ਨਹੀਂ, ਪਰ ਅਸੀਂ ਜਿਹੜੀ ਸਾਡੀ ਟੀਮ ਹੈ ਉਹ ਜਿਹੜੀ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਨਿਭਾ ਰਹੀ ਹੈ।
ਜੀ,
ਮੈਂ ਜ਼ਿਲ੍ਹਾ ਪ੍ਰਧਾਨ ਵਜੋਂ ਹਲਕਾ ਇੰਚਾਰਜ ਦਾ ਤਾਂ ਇਹੀ ਹੁੰਦਾ ਨਾ ਵੀ ਕੋਈ ਬੰਦਾ ਉੱਥੇ ਉਹਨਾਂ ਨੂੰ ਲੋਕਾਂ ਨੂੰ ਕੋਈ ਕੰਮ ਹੋਵੇ ਉਹਨਾਂ ਦੇ ਦੁੱਖ ਸੁੱਖ 'ਚ ਜਾਣਾ ਆਉਣਾ, ਉਹ ਸਾਰਾ ਮੈਂ ਹੈਂਡਲ ਕਰ ਰਿਹਾ।
ਜੀ, ਜੀ
ਜਿਹੜੀ ਬਰਨਾਲੇ ਦੀ ਗੱਲ ਹੈ, ਇੱਥੇ ਜਿਹੜੇ ਸਾਡੇ ਇੰਚਾਰਜ ਨੇ, ਹਲਕਾ ਇੰਚਾਰਜ ਮਨੀਸ਼ ਬਾਂਸਲ ਜੀ, ਉਹ ਜਿੱਥੇ ਵੀ ਸਾਡੇ ਵਰਕਰ ਨੂੰ ਕੋਈ ਸਾਥੀ ਨੂੰ ਲੋੜ ਪੈਂਦੀ ਹੈ, ਉਹ ਵੀ ਪਾਰਟੀ ਦੇ ਪ੍ਰੋਗਰਾਮ ਹੁੰਦੇ ਨੇ, ਉਹ ਹਰ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੁੰਦੇ ਨੇ।
ਜੀ, ਜੀ,
ਅਤੇ ਕਿਤੇ ਕੋਈ ਚੰ ਮਤਲਬ ਲਗਾਤਾਰ ਉਹ ਵਰਕਰਾਂ ਤੋਂ ਦੂਰ ਨਹੀਂ ਹੈਗੇ। ਵਰਕਰਾਂ ਦੇ ਇੱਥੋਂ ਦੇ ਜਿਹੜੇ ਜਿੰਨੇ ਵੀ ਲੋਕ ਨੇ ਕਾਂਗਰਸ ਦੇ ਨਾਲ, ਉਹਨਾਂ ਦੇ ਟੱਚ ਦੇ ਵਿੱਚ ਨੇ।
ਕਾਂਗਰਸ ਦੀ ਗੱਲ ਕਰਦਾ ਮੈਂ ਜ਼ਿਲ੍ਹੇ ਬਰਨਾਲੇ ਦੀ। ਕਾਂਗਰਸ ਦੇ ਵਿੱਚ ਜ਼ਿਲ੍ਹਾ ਬਰਨਾਲੇ ਦੇ ਵਿੱਚ ਲੋਕਾਂ ਦਾ ਇਹ ਆਮ ਕਹਿਣਾ ਹੈ ਵੀ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਹੀ ਆਮ ਵਰਕਰ ਤੱਕ ਪਹੁੰਚ ਹੈ। ਇਹ ਕੁਲਦੀਪ ਕਾਲਾ ਢਿੱਲੋਂ ਦੇ ਨਾਲ ਹੀ ਕਾਂਗਰਸ ਆ, ਨਾ ਕਿ ਕਾਂਗਰਸ ਦੇ ਨਾਲ ਕੁਲਦੀਪ ਕਾਲਾ ਢਿੱਲੋਂ ਹੈ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ ਕਿ ਕਾਲਾ ਢਿੱਲੋਂ ਦੇ ਨਾਲ ਕਾਂਗਰਸ ਹੈ।
ਜੀ
ਕਾਂਗਰਸ ਇੱਕ ਬਹੁਤ ਵੱਡੀ ਜਮਾਤ ਹੈ, ਸੌ ਸਾਲ ਪੁਰਾਣੀ ਪਾਰਟੀ ਹੈ।
ਜੀ,
ਪਾਰਟੀ ਕਰਕੇ ਕਾਲਾ ਢਿੱਲੋਂ ਹੈ। ਹਾਂ, ਜਿਹੜੀ ਕੋਈ ਕੰਮ ਦੀ ਗੱਲ ਹੈ, ਉਹ ਪਰਮਾਤਮਾ ਨੇ ਸਮਰੱਥਾ ਬਖਸ਼ੀ ਹੈ ਮਿਹਨਤ ਕਰਨ ਦੀ। ਸਾਡੀ ਜਿਹੜੀ ਪੂਰੀ ਟੀਮ ਹੈ, ਜੇ ਇੱਥੇ ਸਾਡੇ ਜ਼ਿਲ੍ਹੇ 'ਚ ਪਾਰਟੀ ਦੀ ਅੱਜ ਚੰਗੀ ਪੋਜੀਸ਼ਨ ਦਾ ਕਾਰਨ ਜਿਹੜੀ ਸਮੁੱਚੇ ਜਿਹੜੇ ਇੱਥੋਂ ਦੇ ਸਾਥੀ ਨੇ ਸਾਡੇ, ਸਾਡੇ ਜ਼ਿਲ੍ਹੇ ਦੀ ਟੀਮ, ਸਾਡੇ ਬਲਾਕ ਪ੍ਰਧਾਨ, ਸਾਡੇ ਸਰਪੰਚ, ਜਿਹੜਾ ਉਹਨਾਂ ਦਾ ਸਾਥ ਹੈ, ਉਹਦਾ ਕਰਕੇ ਸਾਡੀ ਆਹ ਪੋਜੀਸ਼ਨ ਹੈ। ਜਿਹੜਾ ਤੁਸੀਂ ਗੱਲ ਕਹਿ ਰਹੇ ਹੋ, ਇਹ ਉਹਨਾਂ ਕਰਕੇ ਹੈ। ਕਾਲਾ ਢਿੱਲੋਂ ਤਾਂ ਕੁਛ ਵੀ ਨਹੀਂ ਕਰਨ ਜੋਗਾ ਜੇ ਸਾਥੀ ਨਾਲ ਨਾ ਹੋਣ।
ਹੂੰ ਦੋ ਹਜ਼ਾਰ ਚੌਵੀ ਦੀਆਂ ਆਮ ਚੋਣਾਂ ਆ ਗਈਆਂ, ਟਿਕਟ ਦੀਆਂ ਦਾਅਵੇਦਾਰੀਆਂ ਬਹੁਤ ਨੇ, ਤੁਸੀਂ ਵੀ ਅਪਲਾਈ ਕੀਤਾ?
ਹਾਂਜੀ,
ਕਹਿੰਦੇ ਵੀ ਕਾਂਗਰਸ ਹਾਈ ਕਮਾਂਡ ਕੋਲੇ ਕਾਲਾ ਢਿੱਲੋਂ ਦਾ ਨਾਮ ਵੀ, ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਨਾਮ ਵੀ ਬੋਲਦਾ, ਖੜਗੇ ਸਾਹਿਬ ਦੀ ਲਿਸਟ ਦੇ ਵਿੱਚ ਹੈ। ਚਲੋ ਟਿਕਟ ਮਿਲਣੀ ਨਾ ਮਿਲਣੀ ਤਾਂ ਇੱਕ ਵੱਖਰੀ ਗੱਲ ਹੈ, ਪਰ ਕਹਿੰਦੇ ਵੀ ਖੜਗੇ ਸਾਹਿਬ ਦੀ ਸੂਚੀ ਦੇ ਵਿੱਚ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਵੀ, ਇਹ ਸੰਭਵ ਕਿਵੇਂ ਹੋ ਸਕਿਆ?
ਦੇਖੋ, ਜੋ ਸਾਰਿਆਂ ਦਾ ਫਰਜ਼ ਬਣਦਾ ਵੀ ਅਪਲਾਈ ਕਰਨਾ।
ਅਪਲਾਈ ਕਰਨਾ
ਹਰ ਬੰਦੇ ਦੀ ਇੱਛਾ ਹੁੰਦੀ ਹੈ ਵੀ ਉਹਦਾ ਰੁਤਬਾ ਵੱਡਾ ਹੋਵੇ ਨਾ। ਮੈਂ ਵੀ ਚਾਹੁੰਦਾ ਵੀ ਮੈਂ ਕੁਛ ਬਣਾ, ਅਤੇ ਬਾਕੀ ਲੀਡਰਸ਼ਿਪ ਦੇ ਵਿੱਚ ਨਾਂ ਜਿਹੜਾ ਉਹ ਕੰਮ ਦੇ ਨਾਲ ਜਾਂਦਾ।
ਜੀ।
ਅਸੀਂ ਕੰਮ ਕਰਦੇ ਹਾਂ, ਜਿੰਨੇ ਵੀ ਪਾਰਟੀ ਨੇ ਸਾਨੂੰ ਕੋਈ ਪ੍ਰੋਗਰਾਮ ਦਿੱਤੇ, ਅਸੀਂ ਸਾਥੀਆਂ ਦੇ ਸਹਿਯੋਗ ਦੇ ਨਾਲ, ਸਾਡੀ ਟੀਮ ਦੇ ਸਹਿਯੋਗ ਦੇ ਨਾਲ ਉਹਨੂੰ ਸਿਰੇ ਚੜ੍ਹਾਇਆ। ਜਦੋਂ ਮੈਂ ਪ੍ਰਧਾਨ ਬਣਿਆ, ਸਭ ਤੋਂ ਵੱਡਾ ਟਾਰਗੇਟ ਸਾਡੇ ਵਾਸਤੇ ਭਾਰਤ ਜੋੜੋ ਯਾਤਰਾ ਸੀ।
ਜੀ
ਉਦੋਂ ਪਾਰਟੀ ਦੀ ਥੋੜ੍ਹੀ ਪੋਜੀਸ਼ਨ ਵੀ ਤੁਸੀਂ ਸਮਝਦੇ ਹੋ ਵੀ ਇੱਥੇ ਥੋੜ੍ਹੀ ਜਿਹੀ ਡਾਊਨ ਸੀ, ਤਾਜ਼ਾ ਚੋਣਾਂ ਹੋ ਕੇ ਹਟੀਆਂ ਸੀ ਇੱਥੇ, ਅਤੇ ਉਦੋਂ ਬਾਅਦ ਜਿਮਨੀ ਚੋਣ ਵੀ, ਉਹ 'ਚ ਵੀ ਤੁਸੀਂ ਹਾਲਾਤ ਦੇਖੇ ਨਾ ਵੀ ਥੋੜ੍ਹੀ ਜਿਹੀ ਓਲਡ ਲੀਡਰਸ਼ਿਪ ਦੀ ਮਾਰ ਪਈ ਹੋਈ ਸੀ, ਅਤੇ ਸਾਡੇ ਲਈ ਇੱਕ ਵੱਡਾ ਟਾਰਗੇਟ ਸੀ।
ਬਿਲਕੁਲ ਬਿਲਕੁਲ, ਚੋਣਾਂ ਹੋ ਕੇ ਹਟੀਆਂ ਸੀਗੀਆਂ।
ਪਰ ਉਦੋਂ ਵੀ ਸਾਨੂੰ ਸਾਰਿਆਂ ਨੇ ਸਾਥ ਦਿੱਤਾ। ਵੀਹ ਨਵੰਬਰ ਨੂੰ ਮੈਂ ਉਹ ਅਨਾਉਂਸ ਹੋਇਆ ਪ੍ਰਧਾਨ, ਵੀਹ ਦਸੰਬਰ ਨੂੰ ਮੈਂ ਚਾਰਜ ਲਿਆ ਅਤੇ ਜਨਵਰੀ ਦੇ ਵਿੱਚ ਇੱਥੇ ਭਾਰਤ ਜੋੜੋ ਯਾਤਰਾ ਪੰਜਾਬ ਐਂਟਰ ਕਰ ਗਈ।
ਜੀ।
ਤਾਂ ਅਸੀਂ ਉਹ ਵੀਹ ਦਿਨਾਂ ਦੇ ਵਿੱਚ ਹੀ ਜੋ ਸਾਨੂੰ ਸਕਸੈਸ ਮਿਲੀ, ਜੋ ਲੋਕਾਂ ਨੇ ਸਾਨੂੰ ਸਾਥ ਦਿੱਤਾ, ਇਹੋ ਜਿਹੇ ਮਤਲਬ ਹੋਰ ਬਹੁਤ ਪ੍ਰੋਗਰਾਮ ਹੋਏ, ਕੋਈ ਧਰਨੇ ਜਾਂ ਜਿੱਥੇ ਮੈਨੂੰ ਪਾਰਟੀ ਨੇ ਡਿਊਟੀ ਲਈ, ਸਾਡੀ ਟੀਮ ਨੇ ਉਹਨੂੰ ਬਾਖੂਬੀ ਨਿਭਾਇਆ। ਇਹੀ ਕਾਰਨ ਹੁੰਦਾ ਜਦੋਂ ਬੰਦਾ ਲੀਡਰਸ਼ਿਪ ਦੀ ਨਿਗਾਹ 'ਚ ਆਉਂਦਾ।
ਬਿਲਕੁਲ ਖਿੱਚੋ, ਬਿਲਕੁਲ ਗਰਾਊਂਡ ਲੈਵਲ ਤੋਂ ਹੀ, ਹਾਂ, ਜ਼ਮੀਨੀ ਪੱਧਰ ਤੋਂ ਹੀ ਉੱਠਿਆ ਜਾਂਦਾ।
ਹਾਂਜੀ, ਉਹ ਲੀਡਰਸ਼ਿਪ ਵੀ ਤਾਂ ਥੱਲਿਓਂ ਰਿਪੋਰਟਾਂ ਲੈਂਦੀ ਹੈ, ਕੌਣ ਬੰਦਾ ਕੀ ਕੰਮ ਕਰਦਾ, ਕੀ ਹੈ, ਨਾ ਜ਼ਮੀਨੀ ਪੱਧਰ ਤੋਂ। ਹਾਂ,
ਕੀ ਲੱਗਦਾ ਜੀ, ਖਿੱਚੋਤਾਣ ਬਹੁਤ ਹੈ, ਕਈ ਦਾਅਵੇਦਾਰ ਨੇ, ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦਾ ਨਾਮ ਵੀ ਆ ਰਿਹਾ ਹੈ, ਤੇਜ਼ ਤਰਾਰ ਆਗੂ ਸੁਖਪਾਲ ਸਿੰਘ ਖਹਿਰਾ ਦਾ ਵੀ ਨਾਮ ਆ ਰਿਹਾ ਹੈ, VijayInderSingla ਜੀ ਦਾ ਵੀ ਨਾਮ ਆ ਰਿਹਾ ਹੈ, ਜਿਮਨੀ ਚੋਣ ਲੜਨ ਵਾਲੇ ਦਲਬੀਰ ਗੋਲਡੀ ਦਾ ਵੀ ਨਾਮ ਹੈ ਤੇ ਨਾਮ ਕੁਲਦੀਪ ਸਿੰਘ ਕਾਲੇ ਢਿੱਲੋਂ ਦਾ ਵੀ ਹੈ।
ਦੇਖੋ, ਹਰੇਕ ਆਗੂ ਦਾ ਦੇਖੋ ਇਹ ਉਹਦਾ ਆਪਦੀ ਰਾਈਟ ਬਣਦਾ ਆਪਣਾ ਦਾਅਵਾ ਰੱਖਣ ਦਾ, ਅਤੇ ਮੈਂ ਤਾਂ ਪਾਰਟੀ ਨਾਲ ਤੁਹਾਡੇ ਜ਼ਰੀਏ ਇੱਕ ਕਮਿਟਮੈਂਟ ਕਰ ਸਕਦਾ ਵੀ ਮੈਨੂੰ ਟਿਕਟ ਜਿੰਨਾ ਤੱਕ ਨਹੀਂ ਮਿਲਦੀ ਉਨਾ ਤੱਕ ਦੇਖੋ ਥੋੜ੍ਹਾ ਬਹੁਤਾ ਆਪ ਵਿੱਚ ਕਸਮ ਕਸ ਹੁੰਦੀ ਹੈ, ਅਤੇ ਪਰ ਜੇ ਮੰਨ ਲਓ ਮੈਨੂੰ ਟਿਕਟ ਨਾ ਵੀ ਮਿਲੇ ਹੈ ਨਾ, ਤਾਂ ਵੀ ਮੈਂ ਜਿਹੜਾ ਪਾਰਟੀ ਸਾਡੀ ਕੈਂਡੀਡੇਟ ਦਿੱਤੀ ਉਹਦੀ ਜਿਹੜੀ ਇਲੈਕਸ਼ਨ ਦੀ ਅਗਵਾਈ ਕਰੂੰਗਾ।
ਰਾਈਟ ਬਣਦਾ ਜੀ।
ਅਤੇ ਮੈਨੂੰ ਦੂਜੇ ਸਾਥੀਆਂ ਤੋਂ ਵੀ ਇਹੀ ਉਮੀਦ ਹੈ, ਮੰਨ ਲਓ ਮੈਨੂੰ ਟਿਕਟ ਮਿਲ ਜਾਂਦੀ ਵੀ ਅਸੀਂ ਸਾਰੇ ਇੱਕ ਇੱਕ ਹੋ ਕੇ ਇੱਕ ਟੀਮ ਬਣਾ ਕੇ ਚੱਲਾਂਗੇ।
ਇੱਕ ਹੋਵੇ ਲੜ।
ਚਾਹੀਦਾ ਵੀ ਇੱਦਾਂ ਹੀ ਹੈ।
ਜੇ ਚੋਣ ਦੋ ਹਜ਼ਾਰ ਚੌਵੀ ਦੀਆਂ ਤੁਹਾਨੂੰ ਟਿਕਟ ਮਿਲਦੀ ਹੈ ਤੇ ਸਾਹਮਣੇ ਆਏ ਪਤਾ ਵੀ ਪੰਜਾਬ ਦੇ ਕੈਬਨਿਟ ਦੇ ਮੰਤਰੀ ਹੈ ਮੀਤ ਹੇਅਰ, ਤੇ ਦੋ ਹਜ਼ਾਰ ਸਤਾਰਾਂ 'ਚ ਤੁਹਾਡਾ ਦੋਸਤ ਦਾ ਚਲੋ ਕਦੋਂ ਵੀ ਹੋ ਸਕਦਾ, ਪਰ ਸਾਬਕਾ ਸਿਆਸੀ ਦੋਸਤ ਵੀ ਰਿਹਾ, ਤੁਸੀਂ ਵੀ ਉਹਦੇ ਨਾਲ ਸੱਜੀ ਬਾਂਹ ਬਣ ਕੇ ਚੱਲੇ ਹੋ ਬਰਨਾਲੇ ਦੇ ਵਿੱਚ ਤੇ ਉਹਨੂੰ ਉਸ ਘਾਗ ਸਿਆਸਤਦਾਨ KewalSinghDhillon ਦੇ ਬਰਾਬਰ ਖੜਾ ਕੀਤਾ ਤੇ ਜਿਤਾਇਆ ਵੀ।
ਬਣਦਾ ਯੋਗਦਾਨ ਪਾਇਆ, ਜਿੱਤਦਾ ਤਾਂ ਇਨਸਾਨ ਆਪਦੇ ਕਰਮਾਂ ਨਾਲ ਹੈ, ਤੇ ਫਿਰ ਉਹਦੇ ਨਾਲ ਦੋ ਦੋ ਹੱਥ ਦੇਖਣੇ ਪੈਣਗੇ।
ਹਾਂਜੀ ਹਾਂਜੀ। ਦੇਖੋ ਜੀ, ਸਮੇਂ ਸਮੇਂ ਦੀ ਗੱਲ ਹੈ, ਕੋਈ ਰਾਜ ਦੇ ਵਿੱਚ ਨਿੱਜੀ ਲੜਾਈ ਤਾਂ ਕਿਸੇ ਨਾਲ ਹੁੰਦੀ ਨਹੀਂ, ਨਾ ਆਪਦੀ ਪਾਰਟੀ ਵਾਲਿਆਂ ਨਾਲ, ਨਾ ਦੂਜੀ ਵਿਰੋਧੀ ਵਾਲਿਆਂ ਨਾਲ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਔਰ ਮੈਂ ਇੱਥੇ ਸਮਝਦਾ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਖੂਬਸੂਰਤੀ ਹੈ ਇੱਥੇ ਵੀ ਸਾਰੇ ਸਿਆਸੀ ਪਾਰਟੀਆਂ ਦੇ ਜਿਹੜੇ ਆਗੂ ਇੱਕ ਦੂਜੇ ਦੁੱਖ ਸੁੱਖ ਦੀ ਸਾਂਝ ਬਣੀ ਹੋਈ ਹੈ। ਹਾਂ, ਥੋੜ੍ਹਾ ਜਿਹਾ ਜਦੋਂ ਹੁਣ ਇਹ ਸਰਕਾਰ ਬਣੀ, ਇਹਨਾਂ ਨੇ ਉਹ ਮਾਹੌਲ ਨੂੰ ਖਰਾਬ ਕਰਨ ਦੀ ਕੁਛ ਲੋਕਾਂ ਨੇ ਜ਼ਰੂਰ ਕੋਸ਼ਿਸ਼ ਕੀਤੀ ਹੈ ਵੀ ਸਾਡੇ ਇੱਥੇ ਬਲਾਕ ਪ੍ਰਧਾਨ 'ਤੇ ਪਰਚਾ ਹੋਇਆ, ਕੁਛ ਪੰਚਾਂ ਸਰਪੰਚਾਂ ਨੂੰ ਹੋਇਆ, ਤਪੇ ਦੇ ਸਾਡੇ ਮਿਊਨਿਸਪੈਲਿਟੀ ਦੇ ਪ੍ਰਧਾਨ 'ਤੇ ਚੈਨ ਸਕੈਚਿੰਗ ਦਾ ਝੂਠਾ ਪਰਚਾ ਦਰਜ ਕਰਾਇਆ। ਥੋੜ੍ਹਾ ਜਿਹਾ ਉਹਦੇ ਨਾਲ ਸਾਨੂੰ ਇਸ ਗੱਲ ਦਾ ਗਿਲਾ ਤਾਂ ਹੈ ਵੀ ਉਹਨਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਉਹਨਾਂ ਨੇ ਆਪ ਦਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਜਿੱਥੇ ਜੋ ਲੜਾਂਗੇ ਲੜਾਈ, ਕੋਈ ਨਿੱਜੀ ਲੜਾਈ ਤਾਂ ਨਹੀਂ, ਸਿਆਸੀ ਲੜਾਈ ਹੈ, ਉਹਨਾਂ ਨੇ ਆਪ ਦੀ ਗੱਲ ਰੱਖਣੀ ਲੋਕਾਂ 'ਚ ਜਾ ਕੇ, ਅਸੀਂ ਹੁਣ ਆਪ ਰੱਖਣੀ।
ਕੈਬਨਿਟ ਮੰਤਰੀ ਮੀਤ ਹੇਅਰ ਦੇ ਦਾਅਵੇ ਆ, ਕਹਿੰਦਾ ਵੀ ਬਰਨਾਲੇ ਨੂੰ ਖੂਬਸੂਰਤ ਸ਼ਹਿਰ ਬਣਾਤਾ, ਵਿਕਾਸ ਪੱਖੋਂ ਤਰੱਕੀ ਤੇ ਲਿਜਾਤਾ, ਅੱਜ ਪੰਜਾਬ ਦੇ ਨਕਸ਼ੇ ਤੇ ਉੱਭਰਿਆ ਹੋਇਆ ਬਰਨਾਲਾ, ਕਿਵੇਂ ਵੇਖਦੇ ਹੋ ਤੁਸੀਂ?
ਤੁਸੀਂ ਦੇਖੋ ਜੀ, ਤੁਸੀਂ ਵੱਧ ਤੁਰਦੇ ਫਿਰਦੇ ਮੇਰੇ ਨਾਲ ਵੀ ਕੋਈ ਲੱਗੀ ਅੱਟ ਕਿਤੇ?
ਨਹੀਂ ਚਲੋ,
ਪੰਜਾਬ ਸਰਕਾਰ ਦੀ ਮੈਨੂੰ ਨਹੀਂ ਲੱਗਦਾ ਇੱਕ ਪੈਸੇ ਦੀ ਵੀ ਗ੍ਰਾਂਟ ਬਰਨਾਲੇ 'ਚ ਆਈ ਹੋਵੇ।
ਹਾਂ,
ਕੁਛ ਲਾਇਬ੍ਰੇਰੀਆਂ ਦਾ ਇਹਨਾਂ ਨੇ ਉਦਘਾਟਨ ਕੀਤਾ, ਉਹ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਨੇ ਬਣਾਈਆਂ ਸੀ। ਉਹ ਬੜੀ ਸਾਡੀ ਸਿਆਣੀ ਅਤੇ ਪੜ੍ਹੀ ਲਿਖੀ ਕੁੜੀ ਆ ਸਰਬਜੀਤ ਕੌਰ, ਅਤੇ ਉਦੋਂ ਉਹਨੇ ਕੁਝ ਲਾਇਬ੍ਰੇਰੀਆਂ, ਕੁਛ ਹੋਰ ਚੰਗੇ ਸਵੱਛ ਭਾਰਤ ਦੇ ਤਹਿਤ ਉਹਨੇ ਕੁਛ ਛੱਪੜਾਂ ਛੁੱਪੜਾਂ ਦਾ ਜਿਹੜਾ ਅਧ ਨਵੀਂਕਰਨ ਕੀਤਾ, ਨਵੀਨੀਕਰਨ ਕੀਤਾ।
ਸਰਬਜੀਤ ਕੌਰ, ਹੂੰ, ਨਵੀਨੀਕਰਨ ਕੀਤਾ ਸੀ।
ਉਹ ਤਾਂ ਫਿਰ ਰੀਬਨ ਕੱਟਣ ਨਾਲ ਤਾਂ ਨਹੀਂ ਤੁਸੀਂ ਦਾਅਵਾ ਰੱਖ ਸਕਦੇ। ਬਰਨਾਲੇ 'ਚ ਆਉਂਦੇ ਵਿਕਾਸ ਪੁਰਸ਼ ਕਰਦੇ ਕੁਛ ਨਹੀਂ।
ਅੱਛਾ, ਬਰਨਾਲੇ
ਪਹਿਲਾਂ ਵੀ ਇੱਕ ਬਣਾਉਟੀ ਵਿਕਾਸ ਪੁਰਸ਼ ਆਇਆ ਸੀ ਨਾ, ਉਹ ਵੱਡੇ ਵੱਡੇ ਦਾਅਵੇ ਵਿਕਾਸ ਪੁਰਸ਼ ਵਿਕਾਸ ਪੁਰਸ਼, ਅਤੇ ਸਭ ਕੁਛ ਇੱਥੋਂ ਦਾ ਸਿਸਟਮ ਤਬਾਹ ਕਰਕੇ ਚਲਾ ਗਿਆ। ਉਹ ਆਪਦੇ ਵਰਕਰ ਵੀ ਮਾਰਤੇ, ਪਾਰਟੀ ਵੀ ਮਾਰਤੀ, ਕੀਤਾ ਵੀ ਕੁਛ ਨਹੀਂ ਹੈ।
ਅਕਾਲੀ ਭਾਜਪਾ ਗੱਠਜੋੜ ਦੀਆਂ ਵੀ ਤਿਆਰੀਆਂ ਜੀਆਂ, ਹੁੰਦਾ ਨਹੀਂ ਹੁੰਦਾ, ਤੇ ਉਧਰੋਂ ਵੀ ਸਾਬਕਾ ਕੈਬਨਿਟ ਮੰਤਰੀ ਦਸਤਕ ਦੇਣੀ ਸ਼ੁਰੂ ਕਰਤੀ ਉਹਨਾਂ ਨੇ ਹਲਕਿਆਂ ਦੇ ਵਿੱਚ। ਉਹਦੇ ਨਾਲ ਸਥਿਤੀ ਜ਼ਿਆਦਾ ਰੋਮਾਂਚਕ ਹੋ ਜੂ, ਜ਼ਿਆਦਾ ਲੜਾਈ ਇੰਨੀ ਧਾਰ ਝੱਲੀ ਜਾ ਸਕਦੀ ਹੈ?
ਦੇਖੋ ਜੀ, ਜਿਹੜੀ ਇਹਨਾਂ ਦਾ ਗੱਠ ਜੋੜ ਆ, ਪਹਿਲਾਂ ਤਾਂ ਉਹ ਪਹਿਲਾਂ ਇਹਨਾਂ ਨੇ ਜਿਹੜੇ ਰੌਲੇ ਕਰਕੇ ਛੱਡਿਆ ਵੀ ਅਸੀਂ ਭਾਈ ਕਿਸਾਨਾਂ ਦੇ ਹਿਤੈਸ਼ੀ ਹਾਂ, ਇਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੇ, ਅਸੀਂ ਤਾਂ ਕਰਕੇ ਗੱਠਜੋੜ 'ਚੋਂ ਬਾਹਰ ਹੁੰਦੇ ਹਾਂ।
ਜੀ ਜੀ ਹਾਂ,
ਅਤੇ ਹੁਣ ਕਿਹੜਾ ਮੰਗਾਂ ਮੰਨੀਆਂ ਗਈਆਂ?
ਉਹ ਤਾਂ ਜਿਉਂਦੀਆਂ ਤੇ ਉਹ ਮੂੰਹ ਅੱਡੀ ਖੜੀਆਂ।
ਜਿਉਂ ਦੀਆਂ ਤਿਉਂ ਆ। ਹੁਣ ਤਾਂ ਸ਼ਰੇਆਮ ਗੋਲੀਆਂ ਚਲਾਤੀਆਂ ਸਾਡੇ ਕਿਸਾਨਾਂ ਦੇ ਉੱਤੇ। ਜਲ੍ਹਿਆਂ ਵਾਲੇ ਬਾਗ ਤੋਂ ਬਾਅਦ ਮੈਂ ਮੈਂ ਦੇਖਦਾ ਵੀ ਇਸ ਤਰ੍ਹਾਂ ਸਿੱਧੀਆਂ ਗੋਲੀਆਂ ਕਿਸੇ ਐਜੀਟੇਸ਼ਨ ਕਰਦੇ ਲੋਕਾਂ 'ਤੇ ਪਹਿਲੀ ਵਾਰ ਚੱਲੀਆਂ ਹੋਣਗੀਆਂ।
ਸੌ ਸਾਲ ਬਾਅਦ ਫੇਰ ਇਤਿਹਾਸ ਦੁਹਰਾਇਆ ਗਿਆ।
ਹਾਂ, ਅਤੇ ਫਿਰ ਇਹਨੂੰ ਕੀ ਕਿਸ ਤਰ੍ਹਾਂ ਤੁਸੀਂ ਦੇਖੋਗੇ, ਲੋਕ ਕਿਸ ਤਰ੍ਹਾਂ, ਤੁਸੀਂ ਜ਼ਿਆਦਾ ਸਮਝਦਾਰ ਹੋ ਵੀ ਕਿਵੇਂ ਲੋਕ ਇਹ ਕਿਵੇਂ ਐਕਸੈਪਟ ਕਰਨਗੇ?
ਉੱਨੀ
ਇਹ ਆਪਣੀ ਲਾਲਸਾ ਦੇ ਲਈ ਜਾਂ ਦਬਾਅ ਕਰਕੇ ਜਾਂ ਕੋਈ ਹੋਰ ਕਰਕੇ ਜਿਸ ਤਰ੍ਹਾਂ ਦੇ ਮਰਜ਼ੀ ਗੱਠਜੋੜ ਕਰ ਲੈਣ, ਮੈਂ ਲੋਕ ਇਹਨੂੰ ਐਕਸੈਪਟ ਨਹੀਂ ਕਰਨਗੇ ਗੱਠਜੋੜ ਨੂੰ।
ਇਹ ਸਿੱਧੀ ਲੜਾਈ 'ਚ ਫੇਰ ਨਹੀਂ SimranjeetMann ਇੱਕ ਵਾਰੀ ਦਾਅਵੇ ਜੇ ਜਿਤਾ ਜਾਣਗੇ ਤੇ ਸ਼ਾਇਦ ਕੋਈ ਬਾਜੀ ਨਾ ਮਾਰ ਜੇ।
ਦੇਖੋ, ਇੱਕ ਜਦੋਂ ਕੈਂਡੀਡੇਟ ਆਉਣਗੇ ਅਸਲ ਤਸਵੀਰ ਉਹ ਸਾਫ਼ ਹੋ ਗਈ।
ਹਾਂ, ਤਸਵੀਰ ਤਾਂ ਉਹਦੀ ਸਾਫ਼ ਹੋ ਜਾਣੀ। ਬਿਲਕੁਲ।
ਜਿਵੇਂ ਤੁਸੀਂ ਗੱਠਜੋੜ ਦੀ ਗੱਲ ਕਰਦੇ ਹੋ, ਹਜੇ ਗੱਠਜੋੜ ਹੁੰਦਾ ਕਿ ਨਹੀਂ ਹੁੰਦਾ, ਨਹੀਂ ਹੁੰਦਾ ਤਾਂ ਬੀਜੇਪੀ ਦਾ ਕੌਣ ਆਉਂਦਾ ਹੈ, AkaliDal ਦਾ ਕੌਣ ਆਉਂਦਾ, ਜੇ ਹੋ ਗਿਆ ਤਾਂ ਕਾਂਗਰਸ ਕਿਹਨੂੰ ਕੈਂਡੀਡੇਟ ਦਿੰਦੀ ਹੈ।
ਹੋਇਆ ਨਹੀਂ ਹੋਇਆ।
ਜਦੋਂ ਸਾਰੇ ਜਿਹੜੇ ਖਿਡਾਰੀ ਮੈਦਾਨ 'ਚ ਆ ਗਏ ਨਾ, ਉਹ ਤੋਂ ਬਾਅਦ ਹੀ ਸਥਿਤੀ ਕਲੀਅਰ ਹੋ ਗਈ ਵੀ ਕੌਣ, ਕਿਉਂਕਿ ਅੱਜ ਕੱਲ੍ਹ ਕੀ ਆ, ਪਾਰਟੀ ਦੇ ਨਾਲ ਨਾਲ ਜਿਹੜੀ ਕੈਂਡੀਡੇਟ ਦੀ ਫੇਸ ਵੈਲਿਊ ਵੀ ਕੰਮ ਕਰੂਗੀ, ਉਹਦਾ ਕੈਂਡੀਡੇਟ ਦਾ ਕਿਰਦਾਰ ਕੀ ਹੈ।
ਵਿਅਕਤੀਗਤ ਨਗਰ ਨਗਰ ਕੌਂਸਲ ਬਰਨਾਲਾ ਦਾ ਪ੍ਰਧਾਨ ਦਾ ਜਿਹੜਾ ਮਾਮਲਾ ਸੀ, ਉਹ ਵੀ ਖਾਸਾ ਵਿਵਾਦਪੂਰਨ ਰਿਹਾ। ਉਹਦੇ ਵਿੱਚ ਕਾਂਗਰਸ ਨੇ ਵੀ ਵੱਡਾ ਰੋਲ ਅਦਾ ਕੀਤਾ ਤੇ ਤੁਸੀਂ ਵੀ ਵੱਡਾ ਰੋਲ ਅਦਾ ਕੀਤਾ। ਕਾਰਨ ਇਹ ਹੈ ਵੀ ਕਾਂਗਰਸ ਕੋਲੇ ਇੱਥੇ ਸਪਸ਼ਟ ਬਹੁਮਤ ਸੀ। ਉਹਦਾ ਕੋਈ ਅਸਰ ਇਹਨਾਂ ਚੋਣਾਂ ਦੇ ਉੱਪਰ ਪਊਗਾ ਜੀ?
ਹਾਂ, ਬਿਲਕੁਲ ਪਊਗਾ ਜੀ। ਜਦੋਂ ਤੁਸੀਂ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਸੀਗੀਆਂ ਵੀ ਇੱਥੇ ਕਿਸੇ 'ਤੇ ਇੱਕ ਦਬਾਅ ਮੁਕਤ ਪੋਲੀਟਿਕਸ ਹੋਊਗੀ, ਕਿਸੇ ਨੂੰ ਦਬਾਇਆ ਨਹੀਂ ਜਾਊਗਾ, ਕਿਸੇ ਨੂੰ ਡਰਾਇਆ ਨਹੀਂ ਜਾਊਗਾ, ਇੱਥੇ ਤਾਂ ਮਤਲਬ ਲੋਕਾਂ ਦੇ ਬੋਲਣ 'ਤੇ ਪਾਬੰਦੀ ਲੱਗ ਗਈ।
ਹਾਂ
ਤੁਸੀਂ ਇਲੈਕਸ਼ਨ ਆਉਣੀ ਆ ਅੱਗੇ, ਜੇ ਤੁਹਾਡੇ 'ਚ ਤੁਸੀਂ ਚੰਗੇ ਕੰਮ ਕਰੋਗੇ, ਤੁਹਾਡਾ ਐਮ ਸੀ ਵੀ ਜਿੱਤ ਜਾਣਗੇ, ਤੁਹਾਡਾ ਪ੍ਰਧਾਨ ਵੀ ਬਣ ਜਾਊਗਾ। ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਤੁਸੀਂ ਉਹਨੂੰ ਪਹਿਲਾਂ ਧਮਕੀਆਂ ਦਿੱਤੀਆਂ ਤੇਰੇ 'ਤੇ ਵਿਜੀਲੈਂਸ ਕੋਲੇ ਬੁਲਾਇਆ ਵੀ ਨਹੀਂ ਅਸਤੀਫਾ ਦੇ, ਕਦੇ ਤੁਸੀਂ ਉਹਨੂੰ ਕਿਸ ਕਿਸੇ ਪਾਸੋਂ ਥ੍ਰੈਟ ਕਰਾਉਣੇ ਹੋ, ਠੀਕ ਹੈ, ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤੇ, ਅਤੇ ਫਿਰ ਉਹਨੂੰ ਇੱਕ ਉਹਨੇ ਕੋਈ ਗਬਨ ਥੋੜ੍ਹੀ ਕੀਤਾ ਸੀ।
ਜੀ,
ਇੱਕ ਸਾਡੇ ਨਾਲ ਹੀ ਹੰਡਿਆਇਆ ਦੀ ਨਗਰ ਪੰਚਾਇਤ ਹੈ, ਉਹਨੂੰ ਦਸ ਲੱਖ ਰੁਪਈਆ ਟਰਾਂਸਫਰ ਕਰਤਾ ਉਹਨੇ। ਉੱਥੇ ਮਾਮਲਾ ਕੀ ਸੀ ਵੀ ਜਿਹੜੇ ਕਿ ਸਫਾਈ ਕਰਮਚਾਰੀ ਸੀ ਜਾਂ ਕੋਈ ਹੋਰ ਇੰਪਲਾਈ ਸੀ, ਉਹਨਾਂ ਦੀ ਤਨਖਾਹ, ਕਿਉਂਕਿ ਹੰਡਿਆਇਆ ਕਮੇਟੀ ਨੂੰ ਕੋਈ ਆਮਦਨ ਤਾਂ ਹੈ ਨਹੀਂ ਸੀ, ਠੀਕ ਹੈ।
ਬਿਲਕੁਲ।
ਚਲੋ ਕਈ ਵਾਰ ਕਈ ਅਫਸਰਾਂ ਦੀ ਵੀ ਇਨਵੋਲਵਮੈਂਟ ਹੋ ਜਾਂਦੀ ਹੈ, ਸਿਆਸੀ ਵੀ ਹੁੰਦੀ ਹੈ ਵੀ ਚਲੋ ਚਲੋ ਭਾਈ ਕੇਰਾਂ ਤੁਸੀਂ ਇੱਧਰੋਂ ਦੇ ਦਿਓ, ਬਾਅਦ ਜਦੋਂ ਉਹਨਾਂ ਕੋਲ ਕੋਈ ਗ੍ਰਾਂਟ ਆਊ ਉਹ ਵਾਪਸ ਦੇਣਾ।
ਸੁਣ ਵਾਪਸ ਕਰ ਦਿਆਂਗੇ ਹੱਥ।
ਅਤੇ ਉਹਦੇ ਵਿੱਚ ਹੀ ਤੁਸੀਂ ਉਹਨੂੰ ਇੱਕ ਬਹਾਨਾ ਬਣਾ ਕੇ ਸਸਪੈਂਡ ਕਰਤਾ, ਐਮ ਸੀ ਨਾਲ ਤਾਂ ਉਹਨੂੰ ਲਾਹ ਨਹੀਂ ਸਕੇ ਅਤੇ ਉਹਨੂੰ ਉੱਥੋਂ ਡਿਸਮਿਸ ਕਰਵਾਤਾ ਜਿਹੜਾ ਸੈਕਟਰੀ ਲੋਕਲ ਬਾਡੀ ਤੋਂ।
ਹਾਂ,
ਤਾਂ ਜਿਹੜੇ ਇਹੋ ਜਿਹੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਇਸ ਤਰ੍ਹਾਂ ਦੀਆਂ ਹਰਕਤਾਂ, ਇਸ ਤਰ੍ਹਾਂ ਦਾ ਮਤਲਬ ਉਹਨਾਂ 'ਤੇ ਦਬਾਅ ਬਣਾਉਣਾ, ਇਹ ਗਲਤ ਗੱਲ ਆ। ਇਹ ਇਹ ਮੈਂ ਮੈਂ ਇੱਕ ਮੇਰਾ ਜਿੰਨਾ ਕੁ ਮੈਂ ਸੋਚਦਾ, ਮੈਂ ਜ਼ਿੰਦਗੀ ਦਾ ਤਜਰਬਾ, ਜੋ ਤੁਸੀਂ ਤਾਕਤ 'ਚ ਆ ਕੇ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਕੰਮ ਕਰੋਗੇ ਤਾਂ ਤੁਸੀਂ ਬੜਾ ਚਿਰ ਖੜ੍ਹ ਨਹੀਂ ਸਕਦੇ ਰਾਜਨੀਤੀ ਦੇ ਵਿੱਚ।
ਕਾਲੇ ਢਿੱਲੋਂ ਕੋਲੇ ਕਿਹੜਾ ਵਿਜ਼ਨ ਹੋਊਗਾ ਜਿਹੜਾ ਲੋਕਾਂ ਦੇ ਵਿੱਚ ਲੈ ਕੇ ਜਾਊਗਾ? ਉਹਦਾ ਕੀ ਏਮ ਹੋਊਗਾ, ਕੀ ਉਹਦੀ ਪ੍ਰਮੁੱਖਤਾ ਕਿਸ ਕੰਮ ਨੂੰ ਦੇਊਗਾ ਵੀ ਜੇਕਰ ਪਾਰਟੀ ਟਿਕਟ ਦੇ ਦਿੰਦੀ ਆ ਤਾਂ ਉਹ ਲੋਕਾਂ ਦੇ ਵਿਚਕਾਰ ਕਿਹੜੇ ਮੁੱਦੇ ਲੈ ਕੇ ਜਾਊਗਾ ਵੀ ਮੈਂ ਇਸ ਮੁੱਦਿਆਂ ਦੇ ਤਹਿਤ ਕੰਮ ਕਰੂੰਗਾ, ਇਸ ਮੁੱਦਿਆਂ ਦੇ ਤਹਿਤ ਉਹ ਵੋਟ ਮੰਗੂਗਾ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਕੀ ਨਾ ਜੀ, ਅੱਜ ਮੈਂ ਕਿਸੇ ਗੱਲ ਦੇ ਉੱਪਰ ਵੱਡੇ ਵੱਡੇ ਪ੍ਰੋਮਿਸ ਕਰਾਂ, ਜਿਵੇਂ ਮੈਂ ਪਹਿਲਾਂ ਵੀ ਕੋਈ ਪ੍ਰੈ ਪ੍ਰੈਸ ਵਾਲੇ ਪਹਿਲਾਂ ਵੀ ਮੇਰੇ ਕੋਲ ਇੱਕ ਇੰਟਰਵਿਊ ਕਰਨਾ ਸੀ, ਉਹਨਾਂ ਨੇ ਵੀ ਤੁਹਾਡੇ ਨਾਲ ਸਵਾਲ ਰੱਖਿਆ ਸੀ, ਤਾਂ ਮੈਂ ਉਹਨਾਂ ਨੂੰ ਵੀ ਕਿਹਾ, ਯਾਰ ਮੈਂ ਅੱਜ ਕੋਈ ਗੱਲ ਕਰਾਂ, ਮੈਂ ਇੱਥੇ ਬਹੁਤ ਵੱਡੀ ਇੰਡਸਟਰੀ ਲਿਆਉਂਗਾ, ਇੱਥੇ ਮੈਂ ਵੱਡੀਆਂ ਵੱਡੀਆਂ ਗੱਲਾਂ ਕਰਾਂ, ਤਾਂ ਉਹ ਇੱਕ ਲੀਡਰਾਂ ਵਾਲੇ ਲੋਕ ਸਮਝਦੇ ਆ ਵੀ ਯਾਰ ਇਹ ਵੀ ਉਹ ਲੀਡਰਾਂ ਵਾਲੇ ਲਾਰੇ।
ਜੀ। ਨਹੀਂ, ਆਪਾਂ ਬਿਲਕੁਲ ਛੋਟੀਆਂ ਤੋਂ ਛੋਟੀਆਂ ਗੱਲਾਂ ਕਰੀਏ। ਹਾਂ, ਬਿਲ ਬਿਲਕੁਲ ਬਿਲਕੁਲ
ਆਮ ਹੀ ਕਹਾਵਤ ਹੋ ਗਈ ਨਾ, ਜਦੋਂ ਕਿਸੇ ਨੂੰ ਕੋਈ ਗੱਲ ਕਹੇ ਜਾਂ ਤੂੰ ਲੀਡਰਾਂ ਵਾਲੇ ਲਾਰੇ ਲਾ ਗਿਆ।
ਹਾਂ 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 ਬਿਲਕੁਲ, ਲੀਡਰਾਂ ਤੋਂ ਇਤਬਾਰ ਚੱਕਿਆ ਗਿਆ ਲੋਕਾਂ ਦਾ,
ਹਾਂ, ਜਦੋਂ ਕੋਈ ਸਮਾਂ ਆਊਗਾ, ਸਮੇਂ ਦੇ ਹਿਸਾਬ ਨਾਲ ਸਾਰੇ ਸਾਥੀਆਂ ਦੀ ਰਾਏ ਦੇ ਨਾਲ ਜੋ ਇੱਥੇ ਲੋਕਾਂ ਦੀ ਭਲਾਈ ਲਈ ਚੰਗੇ ਕੰਮ ਹੋਣਗੇ, ਉਹ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ। ਦੂਜੀ ਗੱਲ ਇਹ ਵੀ ਹੁੰਦੀ ਹੈ ਵੀ ਤੁਸੀਂ ਜਦੋਂ ਜਿੱਤ ਜਾਂਦੇ ਹੋ ਤਾਂ ਜਿਹੜੀ ਉੱਪਰ ਤੁਹਾਡੀ, ਜਦ ਤੁਸੀਂ ਪਾਰਲੀਮੈਂਟ ਜਿੱਤਦੇ ਤਾਂ ਸੈਂਟਰ 'ਤੇ ਸਰਕਾਰ ਕਿਹਦੀ ਹੁੰਦੀ ਹੈ? ਜੇ ਤੁਹਾਡਾ ਸਿੱਧਾ ਸਰਕਾਰ 'ਚ ਹੱਥ ਪੈਂਦਾ ਹੋਵੇ ਤਾਂ ਤੁਹਾਡੇ ਲਈ ਥੋੜ੍ਹੇ ਕੰਮ ਕਰਨੇ ਹੋਰ ਵੀ ਸੌ ਆਸਾਨ ਹੋ ਜਾਂਦੇ ਨੇ।
ਆਸਾਨ ਹੋ ਜਾਂਦਾ।
ਫਿਰ ਉਸ ਤਰ੍ਹਾਂ ਦੀ ਹੋ ਗਈ, ਨਹੀਂ ਸੰਘਰਸ਼ ਹੁੰਦਾ ਥੋੜ੍ਹਾ ਬਹੁਤਾ। ਪਰ ਮੈਂ ਮੇਰਾ ਇੱਕ ਮਿਸ਼ਨ ਹੈ, ਮਤਲਬ ਐਮ ਆ ਵੀ ਜੇ ਮੈਂ ਬਣ ਗਿਆ ਤਾਂ ਮੇਰੀ ਜਿਹੜੀ ਇੱਕ ਵਾਅਦਾ ਕਰ ਸਕਦਾ ਜੋ ਮੇਰੇ ਹੱਥ 'ਚ ਹੈ ਵੀ ਜਿਹੜੀ ਮੇਰੀ ਰਹਿੰਦੀ ਜ਼ਿੰਦਗੀ ਹੈ, ਮੈਂ ਆਪਦੇ ਕੰਮ ਕਾਰ ਛੱਡ ਕੇ ਲੋਕਾਂ ਨੂੰ ਸਮਰਪਿਤ ਕਰਨੀ ਸੇਵਾ ਭਾਵਨਾ ਵਾਸਤੇ।
ਸੇਵਾ ਭਾਵਨਾ
ਹਾਂ, ਹੁਣ ਵੀ ਮੈਂ ਜਦੋਂ ਦਾ ਮੈਂ ਜ਼ਿਲ੍ਹਾ ਪ੍ਰਧਾਨ ਬਣਿਆ ਵੀ ਮੈਂ ਕੋਈ ਘਰ ਦਾ ਕੰਮ ਜਾਂ ਕਾਰੋਬਾਰ ਦਾ ਕੰਮ ਨਹੀਂ ਦੇਖਦਾ, ਲੋਕਾਂ ਦੇ ਆਪਣੇ ਜਿਹੜੇ ਸਾਥੀਆਂ ਦੇ ਸਿਰ 'ਤੇ ਛੱਡਿਆ ਹੋਇਆ ਵੀ ਇੱਕ ਏਮ ਆ, ਯਾਰ ਜੇ ਮੈਨੂੰ ਪਾਰਟੀ ਨੇ ਕੋਈ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਹਨੂੰ ਸਹੀ ਢੰਗ ਨਾਲ ਨਿਭਾਉਣਾ, ਅਤੇ ਜੇ ਲੋਕਾਂ ਨੇ ਐਮ ਪੀ ਵਾਲੀ ਜ਼ਿੰਮੇਵਾਰੀ ਦਿੱਤੀ ਤਾਂ ਉਹ ਵੀ ਮੈਂ ਨਿਭਾ ਕੇ ਦਿਖਾਊਂਗਾ।
ਜੀ।
ਤੁਸੀਂ ਦੇਖੋਗੇ ਆਪਾਂ ਫਿਰ ਵੀ ਇਕੱਠੇ ਹੋਣਾ ਅਤੇ ਜਿਹੜੀ ਆਪਣੀ ਪੂਰੀ ਜ਼ਿੰਦਗੀ ਹੈ ਜਿਹੜੀ ਦਾ ਇੱਕ ਇੱਕ ਪਲ ਆ ਜਿਹੜਾ ਲੋਕਾਂ ਨੂੰ ਸਮਰਪਿਤ ਕਰਨਾ।
ਪਾਰਟੀ ਹਾਈ ਕਮਾਂਡ ਨੂੰ ਕੋਈ ਭਰੋਸਾ ਪਾਰਟੀ ਹਾਈ ਕਮਾਂਡ ਨੇ ਥਾਪੜਾ ਦਿੱਤਾ ਵੀ ਕੁਲਦੀਪ ਜਾ ਕੇ ਫੀਲਡ 'ਚ ਵਰਕ ਕਰ ਤੇ ਕੋਈ ਸੁਖਦ ਸੁਨੇਹਾ ਹੀ ਤੈਨੂੰ ਘੱਲਾਂਗੇ?
ਦੇਖੋ, ਪਾਰਟੀ ਜਿਹੜੇ ਸਾਡੇ ਪ੍ਰਧਾਨ ਨੇ, ਤੁਸੀਂ ਪਹਿਲਾਂ ਕੱਲ੍ਹ ਇੱਕ ਉਹਨਾਂ ਦਾ ਥੋੜ੍ਹੇ ਦਿਨ ਪਹਿਲਾਂ ਇੱਥੇ ਆਏ ਸੀ, ਉਹ ਬੜੇ ਮੇਰੇ ਕੰਮ ਨੂੰ ਬੜਾ ਐਪਰੀਸ਼ੀਏਟ ਕਰਦੇ ਨੇ।
ਹੂੰ
ਠੀਕ ਆ, ਬਾਕੀ ਤਾਂ ਇਹ ਵੱਡੀਆਂ ਗੱਲਾਂ ਉਹਨਾਂ ਨੇ ਜਿਹੜੀਆਂ ਕਈ ਗੱਲਾਂ ਹੁੰਦੀਆਂ ਸੀ ਨਹੀਂ ਆਪਾਂ ਖੁੱਲ੍ਹ ਕੇ ਜੇ,
ਹਾਂ ਬਿਲਕੁਲ, ਚਲੋ ਕੋਈ ਅੰਦਰਲੀਆਂ ਗੱਲਾਂ ਹੁੰਦੀਆਂ, ਉਹ ਅੰਦਰਲੀਆਂ ਗੱਲਾਂ ਪੋਲਿਟਿਕਸ ਦੀਆਂ ਸਿੱਧੇ।
ਠੀਕ ਹੈ ਨਾ। ਹਾਂਜੀ, ਅਤੇ ਉਹ ਕੋਈ ਵੀ ਜਿਹੜਾ ਤੁਹਾਡਾ ਕਮਾਂਡਰ ਆ, ਤੁਹਾਨੂੰ ਕਦੇ ਤਾਂ ਕਹਿੰਦਾ ਨਹੀਂ ਤੁਸੀਂ ਬਾਈ ਤੁਹਾਨੂੰ ਇਹ ਕੰਮ ਨਹੀਂ ਹੋਣਾ, ਹੈ ਨਾ।
ਹਾਂ, ਉਹ ਚਲੋ ਉਹ ਤਾਂ ਹੈ ਹੀ ਹੈ ਜੀ।
ਅਤੇ ਉਹਨਾਂ ਦਾ ਜਿਹੜਾ ਸਾਨੂੰ ਥਾਪੜਾ ਤਾਂ ਇਹੀ ਹੁੰਦਾ ਵੀ ਤੁਸੀਂ ਜ਼ਿਆਦਾ ਕੰਮ ਕਰੋ, ਬਾਕੀ ਪਾਰਟੀ ਦੇਖੋ ਕੀ ਕਰਨਾ, ਉਹ ਕੰਮ ਅਸੀਂ ਕਰ ਰਹੇ ਹਾਂ।
ਓਕੇ,
ਹਾਂਜੀ,
ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਕਾਂਗਰਸ ਦੇ ਪ੍ਰਤੀ, ਕਾਂਗਰਸ ਦੀ ਨੀਅਤ ਤੇ ਨੀਤੀ ਦੇ ਪ੍ਰਤੀ ਕਿਹੜਾ ਸੁਨੇਹਾ ਹੈ ਜਿਹੜਾ ਆਪਾਂ ਲੋਕਾਂ ਨਾਲ ਵਾਅਦਾ, ਚਾਹੇ ਉਹ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਟਿਕਟ ਮਿਲਦੀ ਹੈ ਤੇ ਚਾਹੇ ਪਾਰਟੀ ਕਿਸੇ ਹੋਰ ਕੈਂਡੀਡੇਟ ਨੂੰ ਬਣਾਉਂਦੀ ਹੈ?
ਦੇਖੋ ਜੀ, ਕਾਂਗਰਸ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੱਕ ਧਰਮ ਨਿਰਪੱਖ ਪਾਰਟੀ ਹੈ, ਵੀ ਲੋਕਾਂ ਨੂੰ ਧਰਮਾਂ ਦੇ ਵਿੱਚ ਨਹੀਂ ਵੰਡਦੀ, ਮਜ਼ਹਬਾਂ ਦੇ ਵਿੱਚ ਨਹੀਂ ਵੰਡਦੀ, ਹਰ ਇੱਕ ਧਰਮ ਨੂੰ ਹਰ ਮਤਲਬ ਨਾਲ ਲੈ ਕੇ, ਹਰ ਇੱਕ ਮਜ਼ਹਬ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਹੈ। ਸਾਡੇ ਜਿਹੜੀ ਕਹਿੰਦੇ ਸਾਡੇ ਗੁਰੂਆਂ ਦਾ ਸੰਦੇਸ਼ ਆ ਸਰਬ ਸਾਂਝੀਵਾਲਤਾ ਦਾ, ਵੀ ਮਾਨੁਖ ਕੀ ਜਾਤ ਸਭ ਏਕ ਪਛਾਨਬੋ, ਉਹ ਸਿਧਾਂਤ ਨੂੰ ਫਾਲੋ ਕਰਦੀ ਹੈ।
ਹਾਂ ਹਾਂ
ਧਰਮਾਂ ਮਜ਼ਹਬਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਨਹੀਂ ਕਰਦੇ। ਅਤੇ ਔਰ ਇਹਨਾਂ ਨੇ ਹਰ ਇੱਕ ਵਰਗ ਦਾ, ਇਹ ਨਹੀਂ ਵੀ ਇਕੱਲੇ ਸਰਮਾਇਦਾਰਾਂ ਨੂੰ ਚੱਕੀ ਜਾਓ ਜਾਂ ਇਕੱਲੇ ਹੇਠਲੇ ਵਰਗ ਨੂੰ ਚੱਕੀ ਜਾਓ, ਮਤਲਬ ਇਹਨਾਂ ਨੇ ਇੱਕ ਬੈਲੈਂਸ ਬਣਾ ਕੇ ਰੱਖਿਆ। ਤੁਸੀਂ ਪਿਛਲਾ ਸ ਦੇਖ ਲਓ ਰਿਕਾਰਡ ਕੱਢ ਕੇ, ਸਰਦਾਰ ਮਨਮੋਹਨ ਸਿੰਘ ਦਾ ਜਾਂ ਉਦੋਂ ਪਹਿਲਾਂ ਵੀ ਦੇਖ ਲਓ ਵੀ ਵਪਾਰੀ ਦਾ ਵੀ ਪੂਰਾ ਖਿਆਲ ਰੱਖਿਆ ਗਿਆ, ਇੱਥੋਂ ਦੇ ਮਜ਼ਦੂਰ ਦਾ, ਦੱਬੇ ਕੁਚਲਿਆਂ ਦਾ, ਕਿਸਾਨ ਦਾ। ਤੁਸੀਂ ਦੇਖੋ ਜਿਹੜਾ ਅੱਜ ਕਿਸਾਨੀ ਦਾ ਹਾਲ ਹੈ, ਤੂੰ ਅੱਜ ਤੋਂ ਪਿਛਲਾ ਸਮਾਂ ਦੇਖੋ ਕਿਸਾਨੀ ਕਿੰਨੀ ਖੁਸ਼ਹਾਲ ਸੀ, ਹਰ ਆਦਮੀ ਸੌਖੀ ਰੋਟੀ ਖਾਂਦਾ ਸੀ। ਤਾਂ ਉਹ ਕਾਂਗਰਸ ਦਾ ਹੀ ਇੱਕ ਹੀ ਦੇਣ ਸੀ। ਜੇ ਮੈਂ ਡੀਜ਼ਲ ਦੀ ਗੱਲ ਕਰ ਲਓ ਵੀ ਅੰਤਰਰਾਸ਼ਟਰੀ ਕੀਮਤਾਂ ਉਦੋਂ ਦੀਆਂ ਅਤੇ ਹੁਣ ਦੀਆਂ ਤੁਸੀਂ ਕੰਪੈਰੀਜ਼ਨ ਕਰ ਲਓ, ਅਤੇ ਉਹਨਾਂ ਨੇ ਉੱਥੇ ਵੀ ਜਿਹੜੀਆਂ ਪੰਜਾਹ ਕੁ ਰੁਪਏ ਤੋਂ ਵੱਧ ਨਹੀਂ ਦਿੱਤਾ ਉਹਨਾਂ ਡੀਜ਼ਲ।
ਜੀ।
ਅਤੇ ਅੱਜ ਤੁਸੀਂ ਉਹ ਸੌ ਦੇ ਲਗਭਗ ਫਿਰਦਾ, ਇੱਕਦਮ ਆਉਂਦੇ ਦਸ ਰੁਪਏ, ਪੰਜ ਰੁਪਏ, ਵਧਾ ਵਧਾ ਕੇ ਸੌ 'ਤੇ ਲੈ ਗਏ। ਤਾਂ ਤੁਸੀਂ ਲੋਕਾਂ ਨੂੰ ਵੀ ਇਹ ਚੀਜ਼ ਨੂੰ ਦੇਖਣਾ ਚਾਹੀਦਾ। ਤਾਂ ਚਲੋ ਸਾਡਾ ਸਾਡੀ ਮੈਂ ਕਹਿੰਦਾ ਇਹ ਕਮਜ਼ੋਰੀ ਲਾ ਲਓ ਜਾਂ ਅਸੀਂ ਸਾਡੇ ਵਰ ਵਰਕਰਾਂ ਦੀ ਕਮਜ਼ੋਰੀ ਵੀ ਅਸੀਂ ਉਹ ਜਿਹੜੀ ਜੋ ਕਾਂਗਰਸ ਨੇ ਜੋ ਹੁਣ ਤੱਕ ਕੀਤਾ, ਜਿਹੜੇ ਲੋਕ ਕਹਿੰਦੇ ਸੱਤਰ ਸਾਲ 'ਚ ਕੀ ਕੀਤਾ, ਅਸੀਂ ਉਹ ਦੱਸਣ 'ਚ ਅਸਫਲ ਰਹੇ। ਕਾਂਗਰਸ ਨੇ ਇੱਥੇ ਯੂਨੀਵਰਸਿਟੀਆਂ ਬਣਾਈਆਂ, ਡੈਮ ਬਣਾਏ, ਘਰ ਘਰ ਜਿਹੜੇ ਤੁਸੀਂ ਅੱਜ ਤੋਂ ਪਹਿਲਾਂ ਦੇਖ ਲਓ ਵੀ ਇੱਥੇ ਕਿਹੜਾ ਕਾਲਜ ਹੁੰਦੇ ਸੀ, ਇੱਥੇ ਅੱਜ ਬਰਨਾਲੇ ਦੇ ਜਿਹੜੇ ਇੰਜੀਨੀਅਰਿੰਗ ਕਾਲਜ ਹੋਣਗੇ ਪੰਜ ਸੱਤ। ਕਿਸੇ ਖੇਤਰ ਦੇ ਵਿੱਚ ਵੀ ਬਿਜਲੀ ਘਰ ਪਿੰਡ ਪਿੰਡ ਬਿਜਲੀ ਪਹੁੰਚਾਈ। ਜਦੋਂ ਦੇਸ਼ ਆਜ਼ਾਦ ਹੋਇਆ, ਤੁਸੀਂ ਉਹ ਤੋਂ ਬਾਅਦ ਕੰਪੈਰੀਜ਼ਨ ਕਰੋ, ਉਦੋਂ ਇੱਥੇ ਕੀ ਸੀ, ਸਾਡੇ ਨਾਲ ਹੀ ਪਾਕਿਸਤਾਨ ਹੈ, ਸਾਡਾ ਪਾਰਟ ਸਾਡਾ ਪਾਰਟ ਸੀਗਾ ਉਹ।
ਹੂੰ ਹਾਲਾਤ ਬਦ ਤੋਂ ਬੱਤਰ ਨੇ।
ਅਤੇ ਅੱਜ ਜਿਹੜਾ ਸਾਡੇ ਦੇਸ਼ ਦੀ ਜਿਹੜੀ ਪੋਜੀਸ਼ਨ ਆ ਉਹ ਦੇਖੋ ਕੀ ਹੈ, ਸੂਈ ਤੋਂ ਲੈ ਕੇ ਜਹਾਜ਼ ਤੱਕ ਇੱਥੇ ਬਣਨ ਲੱਗ ਗਏ। ਉਹ ਕਾਂਗਰਸ ਦੇ ਨੇ। ਤਾਂ ਉਹ ਜਿਹੜੇ ਆ ਲੋਕ ਰੌਲਾ ਪਾਉਂਦੇ ਆ ਸੱਤਰ ਸਾਲਾਂ 'ਚ ਕੁਛ ਹੋਇਆ ਨਹੀਂ, ਇਹਨੇ ਦੇਣ ਥੋੜ੍ਹੀ ਹੈ। ਜੇ ਇੱਕ ਥੋੜ੍ਹਾ ਕੋਈ ਸਟੂਡੈਂਟ ਹੈ, ਉਹਨੂੰ ਸੌ ਨੰਬਰ ਤੋਂ ਪੇਪਰ ਪਾਤਾ, ਵੈਸੇ ਤਾਂ ਤੇਤੀ ਨੰਬਰ ਵਾਲੇ ਨੂੰ ਪਾਸ ਕਹਿੰਦੇ ਆ, ਸੱਠ ਵਾਲੇ ਦੀ ਫਸਟ ਡਿਵੀਜ਼ਨ ਕਹਿੰਦੇ ਆ।
ਹੂੰ ਹਾਂ, ਫਸਟ ਡਿਵੀਜ਼ਨ ਕਹਿੰਦੇ।
ਇੱਥੇ ਤਾਂ ਮੇਰੇ ਖਿਆਲ ਆ ਵੀ ਕਾਂਗਰਸ ਨੇ ਅੱਸੀ ਪਰਸੈਂਟ ਅਬਵ ਕੰਮ ਕੀਤਾ, ਅਤੇ ਜੇ ਤੁਸੀਂ ਵੀਹ ਪਰਸੈਂਟ ਥੱਕ ਕੇ ਵੀ ਆਹ ਕਰਤਾ ਆਹ ਕਰਤਾ, ਅਤੇ ਉਹਨੂੰ ਤੁਸੀਂ ਫੇਲ ਥੋੜ੍ਹੀ ਕਹਿ ਸਕਦੇ ਹੋ।
ਜ਼ਿਆਦਾ ਕੰਮ, ਹਾਂ, ਕੰਮ ਕੀਤੇ।
ਹਾਂ, ਸਾਡੀ ਇੱਕ ਕਮੀ ਰਹੀ ਹੈ ਵੀ ਅਸੀਂ ਉਹ ਦੱਸਣ ਦੇ ਵਿੱਚ ਕਿਤੇ ਨਾ ਕਿਤੇ ਅਸਫਲ ਰਹੇ।
ਪਰਮਾਤਮਾ ਕਰਦਾ ਹੈ ਕੁਲਦੀਪ ਸਿੰਘ ਕਾਲਾ ਢਿੱਲੋਂ ਨਾਲ ਫੇਰ ਇੱਕ ਵਾਰੀ ਮੁਲਾਕਾਤ ਕਰਾਂਗੇ ਜਦੋਂ ਉਹ ਲੋਕਾਂ ਦੇ ਵਿਚਕਾਰ ਜਾਣਗੇ। ਪਰ ਲੋਕਾਂ ਦੇ ਵਿਚਕਾਰ ਜਾਣਾ ਤਾਂ ਸੁਭਾਵਿਕ ਹੈ, ਚਾਹੇ ਕੈਂਡੀਡੇਟ ਕੁਲਦੀਪ ਸਿੰਘ ਕਾਲਾ ਢਿੱਲੋਂ ਹੋਣ ਤੇ ਚਾਹੇ ਕੋਈ ਉਹਨਾਂ ਦਾ ਹੋਰ ਸਾਥੀ ਹੋਵੇ। ਕੁਲਦੀਪ ਸਿੰਘ ਕਾਲਾ ਢਿੱਲੋਂ ਇੱਕ ਜ਼ਿਲ੍ਹਾ ਇੰਚਾਰਜ, ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਬਾਖੂਬੀ ਨਿਭਾਉਣਗੇ। ਧੰਨਵਾਦ ਜੀ।